ਹੁਣ ਐ ਸਾਫ ਸੁਥਰਾ ਮੈਂ ਨਾ ਵੀ ਐਦਾਂ ਐਦਾਂ ਵੇਖੀ ਖਲੋ ਜਾ, ਲੈ ਐਦਾਂ ਹੀ ਬਹਿ ਜਾ, ਐਦਾਂ ਹੀ ਬਹਿ ਜਾ, ਬੱਚਾ ਨਹੀਂ ਬਹਿ ਭਾਵੇਂ ਤੂੰ ਐਦਾਂ ਹੀ ਜਾ, ਐਦਾਂ ਧਾਰਾਂ ਦੇਈ ਜਾ। ਇਹਦਾ ਭਾਵੇਂ ਜਾਂ ਸੱਤਰ ਕਰਾ ਲਾ, ਪੈਂਹਠ ਕਰਾ ਲਾ, ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਕਰ ਦਾਂਗੇ ਹਜ਼ਾਰ ਰੁਪਈਆ।
ਹਾਂ, ਛੋੜ ਕਰਨੀ ਉਹ ਚ ਕਿ ਨਹੀਂ? ਲਓ ਜੀ, ਇਕਾਹਠ ਹਜ਼ਾਰ ਦੀ ਝੋਟੀ ਵੇਖ ਲਓ।
ਸਤਾਰਾਂ ਤਰੀਕ ਨੂੰ ਦਿਨ ਪੂਰੇ ਆ। ਐ ਹਿਸਾਬ ਲਾ ਲਓ ਵੀ ਪੂਛ ਤੋਂ ਲਾ ਕੇ ਸਿਰ ਤਾਈਂ ਵਾਲ ਜਿਹੜਾ ਚਿੱਟਾ ਨਹੀਂ ਰੱਖਦੇ ਹੈਗਾ, ਕਾਲੀ ਸ਼ਾਹ ਇੱਕ ਰੰਗ ਕਾਲੀ, ਸਿਰਫ ਇਹ ਦਿਨ ਦਸ ਕਰਦੀ ਆ ਜ਼ਰੂਰ ਹਲੇ।
ਠੀਕ ਹੈ ਜੀ, ਕਾਲੀ ਹੈ, ਜੈਡ ਬਲੈਕ, ਪੂਰੀ ਜੈਡ ਬਲੈਕ ਆ ਗਏ।
ਮੈਂ ਨਾ ਪੂਰੀ ਕਿਤੇ ਵੇਖ ਲਓ, ਜਿਹੜਾ ਪੂਛ ਦਾ ਵਾਲ ਵੀ ਨਹੀਂ ਚਿੱਟਾ, ਤੇ ਬਰੀਕੀ ਬੜੀ ਵੇ ਬਰੀਕੀ ਝੋਟੀ ਦੀ, ਐ ਕਿਤੇ ਰਬੜ ਵਰਗੀ ਆ ਕੁੜੀ ਆ ਵੀ।
ਹਾਂਜੀ, ਥਾਣ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਛੱਜਲਵੱਡੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣਾਂ। ਵੱਡੇ ਰਿਕਾਰਡ ਆ ਝੋਟੀਆਂ ਦੇ, ਵਪਾਰ ਦਾ ਕੰਮ ਕਰਦੇ ਆ ਜੀ। ਬਹੁਤ ਹੀ ਚੰਗੀਆਂ ਝੋਟੀਆਂ ਹਰ ਵੇਲੇ ਹੁੰਦੀਆਂ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਨੂੰ ਲਾਂਭਾ ਨਾ ਰਹਿ ਸਕੇ। ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਬੈਲ ਆਈਕਨ ਦਬਾ ਦਿਆ ਕਰੋ ਜੀ, ਤਾਂ ਜੋ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਸ਼ੇਅਰ ਨਹੀਂ ਰੁਕਣ ਦੇਣੇ, ਆਪਾਂ ਤੁਹਾਡੇ ਲਈ ਡੰਗਰ ਨਹੀਂ ਮੁੱਕਣ ਦੇਣੇ। ਲਓ ਜੀ, ਗੱਲਬਾਤ ਕਰਾਉਂਦੇ ਆ ਭਾਜੀ ਨਾਲ ਤੇ ਇਹਨਾਂ ਝੋਟੀਆਂ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ, ਆਪਣੇ ਸੁਣਾਓ ਤੁਸੀਂ?
ਵਧੀਆ ਜੀ ਵਧੀਆ। ਵਪਾਰ ਕਰਦੇ ਆ ਜੀ?
ਹਾਂਜੀ, ਵਪਾਰ ਕਰਦੇ ਆ ਜੀ।
ਠੀਕ ਹੈ ਜੀ, ਪਹਿਲੀ ਵੀਡੀਓ ਬਣ ਜਾ ਰਹੀ ਹੈ ਤੁਹਾਡੀ।
ਹਾਂਜੀ, ਪਹਿਲੀ ਵੀਡੀਓ ਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਆਪਣਾ ਪਿੰਡ ਦੇ ਛੱਜਲਵੱਡੀ ਆ, ਟਾਂਗਰੇ ਦੇ ਲਾਗੇ ਆ, ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਤੇ ਤਹਿਸੀਲ ਆਪਣਾ ਬਾਬਾ ਬਕਾਲਾ।
ਹਾਂਜੀ, ਬਾਬਾ ਬਕਾਲਾ ਸਾਹਿਬ।
ਹਾਂਜੀ, ਨਾਂ ਆਪਣਾ ਗੁਰਵੇਲ ਸਿੰਘ ਹੈ ਜੀ।
ਠੀਕ ਹੈ ਜੀ, ਨਾਮ ਕੀ ਹੈ ਜੀ? ਗੁਰਵੇਲ ਸਿੰਘ। ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਅਠਾਨਵੇਂ ਸੱਤ ਬਿਆਸੀ ਅਠਾਹਠ ਚਾਰ ਬਾਹਠ।
ਹਾਂਜੀ, ਠੀਕ ਹੈ ਜੀ। ਇੱਕ ਹੀ ਨੰਬਰ ਚੱਲਦਾ ਕਿ ਹੋਰ ਵੀ ਹੈਗਾ ਜੀ?
ਇੱਕ ਹੋਰ ਹੈਗਾ, ਉਹ ਸਤੱਤਰ ਇੱਕ ਸੌ ਦੋ
ਉਹ ਵੀ ਦੱਸ ਦਿਓ ਜੀ। ਹਾਂਜੀ,
ਬਾਨਵੇਂ ਸੱਤ ਸੌ ਪੰਜਾਹ।
ਠੀਕ ਹੈ ਜੀ, ਠੀਕ ਹੈ। ਤੇ ਅੱਜ ਕਿੰਨੀਆਂ ਝੋਟੀਆਂ ਆਪਾਂ?
ਹਾਂਜੀ, ਆਪਣੇ ਕੋਲ ਅੱਜ ਪੰਜ ਝੋਟੀਆਂ ਜੋ।
ਪੰਜ ਝੋਟੀਆਂ ਜਿਹੜੀਆਂ ਹੈਗੀਆਂ, ਸੂਈਆਂ ਕਿੰਨੀਆਂ ਵਿੱਚੋਂ?
ਹਾਂਜੀ, ਸੂਈਆਂ ਦੋ ਆ ਤੇ ਤਿੰਨ ਗੱਬਣਾ ਜੋ।
ਤਿੰਨ ਗੱਭਣਾਂ।
ਹਾਂਜੀ, ਮੁੱਲ ਜਾਇਜ਼ ਆਪਣੇ।
ਤੇ ਮੁੱਲ ਜਾਇਜ਼ ਹੀ ਆ, ਆਉਂਦੀਆਂ ਜਾਂਦੀਆਂ ਰਹਿੰਦੀਆਂ ਕਿ ਝੋਟੀਆਂ?
ਮੈਂ ਨਾ ਆਉਂਦਾ ਜਾਂਦਾ ਰਹਿੰਦਾ, ਤੀਜੀ ਪੀੜ੍ਹੀ ਆਪਣੀ ਵਪਾਰ ਦੇ ਵਿੱਚ। ਆਪਾਂ ਨਵਾਂ ਵਪਾਰ ਨਹੀਂ ਕੋਈ, ਚਾਹੇ ਆਪਾਂ ਵੱਧ ਘੱਟ ਮੁੱਲ ਕਰਨਾ, ਚਾਹੇ ਆਪਣਾ ਦੇਣ ਵਾਲਾ ਕੰਮ ਕਰਨਾ ਆਪਾਂ।
ਝੋਟੀਆਂ ਮੈਂ ਵੇਖਣ ਡਿਆ, ਝੋਟੀਆਂ ਹੈ ਵੀ ਖਰੀਆਂ ਵਾ ਤੁਹਾਡੇ ਕੋਲ ਬਹੁਤ।
ਝੋਟੀਆਂ ਬਹੁਤ ਚੰਗੀਆਂ ਵਾ, ਬਾਕੀ ਸਾਫ ਸੁਥਰੀਆਂ ਵਾ, ਜਿੰਨੀਆਂ ਹੈਗੀਆਂ ਸਾਫ ਆ, ਸੋਹਣੀਆਂ ਵਾ।
ਠੀਕ ਹੈ, ਠੀਕ ਆ, ਸਹੀ।
ਹਾਂ, ਬਾਕੀ ਇਹ ਨਹੀਂ ਵੀ ਚਾਹੇ ਟੇਢੇ ਮੇਢੇ ਸਿੰਗਾਂ ਵਾਲੀਆਂ, ਸੋਹਣੀ ਝੋਟੀ ਲੈਂਦੇ ਅਸੀਂ ਤੇ ਮਾਲ ਵੀ ਚੰਗਾ ਲਈਦਾ ਤੇ ਚੰਗਾ ਹੀ ਵੇਚੀਦਾ।
ਹਾਂਜੀ, ਠੀਕ ਆ। ਸ਼ੁਰੂਆਤ ਕਰੀਏ ਫਿਰ ਗੱਭਣ ਤੋਂ।
ਕਰੋ ਜੀ ਸ਼ੁਰੂਆਤ। ਆ ਦੂਜੇ ਸੂਏ ਝੋਟੀ ਆ।
ਆ ਦੂਜੇ ਸੂਏ ਸੂਣਾ ਝੋਟੀ ਖੋਲ ਲਾ ਵੀਰ ਇਹਨੂੰ, ਤੋਰ ਦੇ ਨਾਲੇ ਨਾਲ ਆਪਾਂ ਡਿਟੇਲ ਲਈ ਜਾਣੀ ਆ।
ਹਾਂਜੀ, ਦੂਜੇ ਸੂਏ ਸੂਣ ਵਾਲੀ ਆ। ਖੋਲ ਲੈ।
ਹਾਂਜੀ ਹਾਂਜੀ।
ਸੂਆ ਦੂਜਾ ਇਹਦਾ ਜੀ?
ਦੂਜਾ ਸੂਆ ਜੀ, ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਕੱਟੀ ਦੇ।
ਅੱਛਾ, ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ, ਹਨਾ?
ਹਾਂਜੀ ਹਾਂਜੀ, ਪੰਦਰਾਂ ਦਿਨ ਪੂਰੇ ਹੋਣੇ ਆ।
ਆਹ ਵੇਖੋ, ਹਵਾਨਾ ਚੈੱਕ ਕਰੋ, ਪੂਰਾ ਸੋਹਣਾ ਤਿਆਰ ਕੀਤਾ ਵਾ। ਥਣ ਥੁਣ ਚੰਗਾ ਲੱਗਾ ਨਾ?
ਥਣ ਬਹੁਤ ਸਾਫ ਦਾ, ਫਿਰ ਕੱਟੀ ਸਾਫ ਬੜੀ ਆ ਤੇ ਸੁਥਰੀ ਬੜੀ ਆ ਕੱਟੀ।
ਠੀਕ ਆ।
ਹਾਂ, ਇਹ ਆ ਵੀ ਠੰਡੀ ਧੀਰੀ ਲੈ ਆ।
ਬਾਕੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਦੀ ਹੈ।
ਕੁਆਲਿਟੀ ਚੈੱਕ, ਸਿੰਗ ਸੁੰਗ ਵੇਖ ਲਓ।
ਸਿੰਗ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ, ਥਣ ਚੱਡਾ ਸਾਫ, ਜਿੰਨੀ ਹੈਗੀ ਸੁਥਰੀ ਆ।
ਆਹ ਵੇਖੋ ਜੀ, ਪੂਰੀ ਸੁਥਰੀ ਆ। ਬਾਕੀ ਹੈ ਵੀ ਚੰਗੀ, ਗੋਲ ਮੋਲ ਆ, ਲਿੱਸੀ ਕੋਈ ਨਹੀਂ ਗੀ।
ਹਾਂ, ਨਾ ਲਿੱਸੀ ਕੋਈ ਨਹੀਂ ਕੱਟੀ ਦੁੱਧ ਵਾਲੀ। ਪਹਿਲੇ ਸੂਏ ਕੱਟੀ ਨੇ ਦਸ ਕਿਲੋ ਧਾਰਾਂ ਦਿੱਤੀਆਂ ਵਾ।
ਦਸ ਕਿਲੋ ਦੁੱਧ ਚਵਾਇਆ ਪਹਿਲੇ ਸੀ।
ਦਸ ਕਿਲੋ ਪਹਿਲੇ ਸੂਏ ਦਿੱਤਾ, ਇਹ ਨਹੀਂ ਬਈ ਲੋਕਾਂ ਨੂੰ ਕਹਿਣਾ ਬਾਰਾਂ ਚਾਹੇ ਤੇਰਾਂ ਵਾ, ਦਸ ਕਿਲੋ ਦੁੱਧ ਕੱਟੀ ਨੇ ਚਵਾਇਆ ਪਹਿਲੇ ਸੂਏ।
ਠੀਕ ਹੈ ਜੀ, ਠੀਕ ਆ।
ਹਾਂ, ਐਰਕਾ ਕੱਟੀ ਬਾਰਾਂ ਕਿਲੋ ਦੁੱਧ ਕਰ ਜੂਗੀ।
ਤੇ ਐਰਕਾ ਕਿੰਨਾ ਕੁ ਚਵਾਈ ਜਾਊਗੀ? ਠੀਕ ਹੈ ਜੀ।
ਹਾਂਜੀ,
ਆਹ ਵੇਖੋ ਜੀ, ਵਪਾਰੀਆਂ ਦੇ ਤਜਰਬੇ ਵੀ ਹੁੰਦੇ ਆ ਤੇ ਤਜਰਬੇ ਨਾਲ ਹੀ ਦੱਸ ਦਿੰਦੇ ਆ, ਹਨਾ? ਆਹ ਵੇਖ, ਸੋਹਣੀ ਪੂਰੀ ਐ ਕੈਮ, ਹਵਾਨਾ ਜੇ ਹੋਰ ਭਰ ਜੂਗੀ ਥੋੜਾ ਨਾ।
ਆ ਭਰਦਾ ਹਾਲੇ ਤੇ ਬਹਾਨਾ ਇਹਨੇ ਹਿਸਾਬ ਲਾ ਲਓ ਵੀ ਅੱਜ ਮਤਲਬ ਚਾਰ ਪੰਜ ਦਿਨ ਇਹਦੇ ਪਏ ਹਾਲੇ ਸੂਣ ਚ।
ਆਹ ਵੇਖੋ, ਥਣ ਥੁਣ ਵੇਖੀਏ ਤੇ ਥਣ ਬਹੁਤ ਹੀ ਸੋਹਣਾ ਵਾ ਤੇ ਗੈਪ ਵੀ ਚੰਗਾ ਲੱਗਾ ਜੀ, ਸੋਹਣਾ ਵਾ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਵੇਖ ਲਓ, ਤੁਸੀਂ ਦੱਸ ਦਿਓ ਫੇਰ ਕਿਹੜੀ ਗੱਲ ਆ।
ਨਹੀਂ, ਤੁਸੀਂ ਦੱਸੋ ਜੀ, ਤੁਹਾਡੀ ਚੀਜ਼ ਆ ਜੀ।
ਮੁੱਲ ਜੋ ਮਰਜ਼ੀ ਕਰਾ ਲਓ, ਮੈਂ ਤਾਂ ਲੱਖ ਦੀ ਦੇ ਦਈਏ ਕੱਟੀ।
ਲੱਖ ਦੀ ਦੇ ਦਿਓ ਜੀ, ਲੱਖ ਦੀ ਦੇ ਦਿਓ।
ਹਾਂਜੀ, ਦੇਖ ਲਓ, ਜੇ ਤੇ ਤੁਸੀਂ ਆਖੋ ਲੱਖ ਦੀ ਦੇ ਦਿੰਦੇ ਆ।
ਮੈਂ ਕਿਹਾ ਤੁਸੀਂ ਛੋੜ ਕਰ ਦੋਗੇ ਵਿੱਚੋਂ ਕਿ ਨਹੀਂ?
ਹੈ ਛੋੜ ਹਾਂ ਨਾ, ਇਹ ਕੱਟੀ ਜਿਹੜੀ ਆਪਾਂ ਸਤਾਨਵੇਂ ਹਜ਼ਾਰ ਰੁਪਏ ਦੀ ਦੇਣੀ ਆ,
ਛੋੜ ਕਿੰਨੀ ਕਰੋਗੇ? ਉਹ ਚੋਂ ਹੋਊਗਾ ਥੋੜਾ ਬਹੁਤਾ ਮਾਨ ਆਏ ਗਏ ਦਾ ਹਨਾ।
ਉਹ ਚੋਂ ਮਾਣ ਤਾਣ ਕਰ ਦਾਂਗੇ, ਆਏ ਗਏ ਤਾਂ ਮਾਣ ਤਾਣ ਕਰ ਦਾਂਗੇ।
ਕੋਈ ਵੀ ਭੈਣ ਭਰਾ ਫੋਨ ਕਰੇ।
ਹਾਂ, ਕੋਈ
ਝੋਟੀ ਆਹ ਵੇਖੋ ਜੀ, ਕੁਆਲਿਟੀ ਜਿਹੜੀ ਆ ਨਾ ਬਹੁਤ ਹੀ ਚੰਗੀ ਆ। ਸਿੰਗ ਸੁੰਗ ਬੜਾ ਸੋਹਣਾ ਲੱਗਾ। ਬਾਕੀ ਬਰੀਕੀਆਂ ਤੁਸੀਂ ਆਪ ਵੀ ਚੈੱਕ ਕਰ ਲਿਓ। ਬਾਕੀ ਵਜਨ ਕੱਦ ਵੀ ਠੀਕ ਆ। ਤੇ ਇਹ ਇੱਕ ਗੱਲ ਹੋਰ ਆ, ਆਪਣੇ ਚੈਨਲ ਤੇ ਜਿਹੜੀ ਵੀਡੀਓ ਬਣ ਗਈ ਨਾ, ਉਹ ਡੰਗਰ ਵੱਡਾ ਨਹੀਂ ਦਿਖੂਗਾ ਕਦੇ। ਵੀਡੀਓ ਤੇ ਜ਼ੂਮ ਕਰਕੇ ਵੱਡਾ ਦਿਖਾ ਦਈਏ, ਕੱਦ ਜਿੱਡਾ ਹੈਗਾ ਓਡਾ ਹੀ ਦਿਖਾਉਣਾ ਆਪਾਂ। ਆ ਦੂਜੇ ਨੰਬਰ ਵਾਲੀ ਬਾਰੇ ਦੱਸੋ ਜੀ।
ਇਹ ਦੂਜੇ ਸੂਏ ਝੋਟੀ ਸੂਈ ਆ ਪਰਸੋਂ ਦੀ।
ਅੱਛਾ, ਤੋਰਨਾ ਵੀਰ ਇਹਨੂੰ ਵੇਖਣਾ।
ਇਹਦੇ ਤੋਰ ਵੀਰ,
ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਆ ਤੇ ਅੱਠ ਕਿਲੋ ਝੋਟੀ ਦੇ ਕੋਲ ਬੋਲਾ ਵਾ।
ਬੱਚਾ ਕੀ ਇਹਦੇ ਮਗਰ?
ਬੱਚਾ ਮਗਰੇ ਦੇ ਕੱਟਾ ਹਾ ਜਿਹੜਾ ਆ ਕੱਟਾ ਤਾਜੀ ਸੂਈ ਆ ਲੈ, ਤੀਸਰਾ ਦਿਨ ਸੂਈ ਨੂੰ ਹੋਇਆ।
ਆਹ ਵਾਲਾ ਕੱਟਾ ਜੀ, ਤਾਜੀ ਸੂਈ ਆ। ਆਹ ਕੱਟਾ, ਤੀਜਾ ਦਿਨ ਹੋ ਗਿਆ।
ਹਾਂਜੀ, ਤੀਜਾ ਦਿਨ ਸੂਈ ਨੂੰ।
ਸਿੰਗ ਦੀ ਕੁਆਲਿਟੀ ਇਹਦੀ ਵੀ ਚੰਗੀ ਆ। ਲੈ ਜਾਓ ਵੀਰ ਜੀ।
ਸਿੰਘ ਸੁੰਗ ਬਹੁਤ ਸੋਹਣਾ ਝੋਟੀ ਦਾ, ਬਾਕੀ ਝੋਟੀ ਸਾਫ਼ ਤੇ ਇੰਨੀ ਆ ਵੀ ਕੋਈ ਗੱਲ ਕਰਨ ਵਾਲੀ ਨਹੀਂ ਥੱਲੇ ਚੱਲਿਓ।
ਸੂਆ ਦਾ ਦੂਜਾ, ਦੂਜਾ ਸੂਆ।
ਦੂਜਾ ਸੂਆ, ਦੂਜਾ ਸੂਆ।
ਆਹ ਵੇਖੋ ਜੀ, ਥਣ ਥੁਣ ਕਿੱਦਾਂ ਜੀ ਇਹਦੇ?
ਥਣ ਥੁਣ ਤੇ ਮੈਂ ਨਾ ਵੀ ਇੰਨੀ ਕੁ ਚੋਣ ਚੰਗੀ ਆ ਨਾ, ਐ ਪੀੜ੍ਹੀ ਦੇ ਪਾਵੇਂ ਵਰਗੇ ਚਾਰੇ ਥਣ ਪਸਮ ਕੇ ਕਰਦੀ ਏ ਝੋਟੀ।
ਹਾਂਜੀ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ।
ਨਾ ਕੋਈ ਧਾਰ ਨਹੀਂ, ਭੂਰ ਨਹੀਂ, ਛੱਟਾ ਨਹੀਂ, ਕੋਈ ਵੱਧ ਨਹੀਂ ਘੱਟ ਨਹੀਂ ਕੋਈ, ਐ ਸਾਫ ਸੁਥਰੀ ਆ।
ਠੀਕ ਹੈ ਜੀ, ਐ ਪੂਰੀ ਕੈਮ। ਆ ਲਿਆ ਵੀਰ, ਆ ਜਾ।
ਇੱਥੇ ਲੈ ਆ, ਇੱਥੇ ਲੈ ਆ, ਛਾਵੇਂ ਲੈ ਆ, ਛਾਵੇਂ ਲੈ ਆ।
ਆਹ ਵੇਖੋ, ਝੋਟੀ ਚੈੱਕ ਕਰਾਈਏ ਇੱਕ ਨਾ ਗੋਲ ਘੁਮਾ ਕੇ ਲਾਗੋਂ ਦੀ ਕੈਮਰਾ।
ਵੇਖੀ ਸਹਿਜ ਨਾ ਬੱਚੇ ਦਾ ਕਰਦੀ
ਆਹ ਹਵਾਨਾ ਚੈੱਕ ਕਰ ਲਓ ਝੋਟੀ ਦਾ।
ਲੈ ਪੁੱਤ।
ਦੇਖ ਵੇਖ ਸਾਈ ਨਾ ਸਾਈ।
ਐਦਾਂ ਦਾ ਹਵਾਨਾ ਜਿਹੜੀਆਂ ਵੱਡੀਆਂ ਗਾਵਾਂ ਹੁੰਦੀਆਂ ਨਾ ਉਹਨਾਂ ਨੂੰ ਲੱਗਾ ਹੁੰਦਾ। ਬੱਚੇ ਦਾ ਬਾਹਲਾ ਤੇ ਕਰਦੀ ਆ।
ਬਹੁਤ ਜ਼ਿਆਦਾ ਤੇ ਕਰਦੀ, ਸੂਈ ਜੋ ਤਾਜੀ ਆ ਬਿਲਕੁਲ ਸੂਈ ਹਲੇ ਤਿੰਨਾਂ ਦਿਨ ਤੇ ਸੂਈ ਆ ਸਾਰੀ, ਤਿੰਨ ਦਿਨ ਹੋ ਗਏ ਆ।
ਠੀਕ ਆ, ਠੀਕ। ਥਣ ਥੁਣ ਬੜਾ ਚੰਗਾ ਲੱਗਾ ਹਨਾ,
ਥਣ ਚੰਗਾ ਲੱਗਾ ਕਿ ਚਵਾਪ ਸਮਾ ਏਡਾ ਕਿ ਚੰਗਾ ਨਾ।
ਹਵਾਨਾ ਵੀ ਬਹੁਤ ਸੋਹਣਾ ਵਾ ਇਹਦਾ। ਆਹ ਵੇਖੋ, ਥਣਾਂ ਦਾ ਗੈਪ ਵੀ ਚੈੱਕ ਕਰ ਲਓ, ਬਹੁਤ ਹੀ ਕੁਆਲਿਟੀ ਦੀ ਆ ਝੋਟੀ। ਤੇ ਦੁੱਧ ਇਸ ਟਾਈਮ ਤੇ ਕਿੰਨਾ ਜੀ?
ਦੁੱਧ ਇਸ ਟਾਈਮ ਬੋਲਾ ਵਾ ਅੱਠ ਕਿਲੋ ਝੋਟੀ ਦੇ ਕੋਲ।
ਅੱਠ ਕਿਲੋ ਬੋਲਾ ਤਿਆਰ।
ਹਾਂ, ਅੱਠ ਕਿਲੋ ਬੋਲਾ ਵਾ।
ਤੇ ਚਵਾਊ ਕਿੰਨਾ ਕੇ?
ਚਵਾਊ ਝੋਟੀ ਬਾਰਾਂ ਲੀਟਰ ਦੁੱਧ ਕਰੂਗੀ ਜ਼ਿਆਦਾ ਤੇ ਮੈਂ ਤੁਹਾਨੂੰ ਆਖ ਨਹੀਂ ਸਕਦਾ, ਬਾਰਾਂ ਲੀਟਰ ਦੁੱਧ ਚਵਾਈ ਜਾਊਗੀ ਝੋਟੀ ਐਨ ਮਾਨ ਦੇ ਨਾਲ ਬਾਰਾਂ।
ਅੱਛਾ, ਬਾਰਾਂ ਲੀਟਰ ਚਵਾਈ ਜਾਊ। ਠੀਕ ਹੈ, ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਤੇ ਕਰਨ ਨੂੰ ਭਾਵੇਂ ਪਚਾਨਵੇਂ ਹਜ਼ਾਰ ਕਰਾ ਲਓ, ਭਾਵੇਂ ਲੱਖ ਕਰਾ ਲਓ, ਤੇ ਹਾਂ ਨਾ ਕੱਟੀ ਦੇਵਾਂਗੇ ਸਤਾਸੀ ਹਜ਼ਾਰ ਰੁਪਏ ਦੀ।
ਹਾਂਜੀ, ਉਹ ਚ ਛੋਟ ਕਰ ਦੋਗੇ?
ਕਰ ਦਾਂਗੇ ਮਾਨਤਾ, ਕਰ ਦਾਂਗੇ, ਕਰ ਦਾਂਗੇ, ਜੇ ਤੂੰ ਆਨਾ ਕਰ ਦਾਂਗੇ ਯਾਰ, ਕਰ ਦਾਂਗੇ।
ਕਰ ਦੋ ਹਜ਼ਾਰ ਰੁਪਏ ਦੀ ਕਿ ਨਹੀਂ? ਠੀਕ, ਛਿਆਸੀ ਹਜ਼ਾਰ ਦੀ ਹੋ ਗਈ ਆ। ਵੇਖੋ ਝੋਟੀ ਤੁਹਾਨੂੰ ਲੱਭਣੀ ਨਹੀਂ ਇਦਾਂ ਹੀ ਸੋਹਣੀ ਸੁਨੱਖੀ, ਜਾਇਜ਼ ਮੁੱਲ ਕੀਤਾ ਭਾਜੀ ਉਹਨਾਂ ਨੇ। ਅੱਗੇ ਆਪਾਂ ਤੁਹਾਨੂੰ ਦਿਖਾਉਣੀ ਆ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹ ਤੀਸਰਾ ਸੂਆ ਵਾ।
ਅੱਛਾ, ਤੀਸਰਾ ਸੂਆ, ਸੂਣ ਵਾਲੀ ਹੈ
ਹਾਂਜੀ, ਸੂਣ ਵਾਲੀ ਆ, ਇਹਦੇ ਸੋਲਾਂ ਤਰੀਕ ਨੂੰ ਦਿਨ ਪੂਰੇ ਆ ਮੈਂ ਦੇ।
ਸੋਲਾਂ ਤਰੀਕ ਨੂੰ ਐਸੇ ਮਹੀਨੇ ਦੀ।
ਹਾਂ, ਐਸੇ ਮਹੀਨੇ ਸੋਲਾਂ ਤਰੀਕ ਨੂੰ ਇਹਦੇ, ਯਾਨੀ ਕਿ ਹਲੇ ਸੱਤ ਦਿਨ ਪਏ ਆ।
ਠੀਕ ਆ, ਕੱਦ ਕਾਠ ਚੰਗਾ ਵੱਡਾ ਇਹਦਾ,
ਹਾਂਜੀ, ਕੱਦ ਕਾਠ ਚੰਗਾ, ਦੁੱਧ ਮੈਂ ਦਿੰਦੀ ਰਹੀ ਆ ਸੋਲਾਂ ਕਿਲੋ ਏ।
ਸੋਲਾਂ ਕਿਲੋ ਦੁੱਧ ਦਿੰਦੀ ਰਹੀ ਹੈ।
ਹਾਂ, ਸੋਲਾਂ ਕਿਲੋ ਮੈਂ ਦੁੱਧ ਕੱਢਦੀ ਰਹੀ ਆ, ਬੜੀ ਮੈਂ ਚੰਗੀ ਆ।
ਠੀਕ ਆ, ਤੇ ਸੂਆ ਇਹਦਾ ਕਿੰਨਵਾਂ ਜੀ?
ਹਾਂ, ਸੂਆ ਤੀਜਾ, ਤੀਜਾ ਸੂਆ ਅਰਕਾ ਨੇ ਸੂਣਾ ਵਾ।
ਤੀਜਾ ਸੂਆ ਸੂਣਾ ਵਾ।
ਹਾਂ,
ਠੀਕ ਆ, ਆਹ ਵੇਖੋ ਜੀ ਕੱਦ ਕਾਠ, ਵਜਨ ਚੈੱਕ ਕਰ ਲਿਓ, ਸਿੰਗ ਦੀ ਕੁਆਲਿਟੀ ਵੇਖ ਲਿਓ ਤੁਸੀਂ, ਪੂਰੀ ਚੰਗੀ ਆ ਜੀ।
ਲੈ ਆ।
ਆਹ ਵੇਖੋ।
ਨੀਲੀ ਰਾਵੀ ਚ ਰੱਖਦੀ ਆ, ਮੈਂ ਉਧਰ ਦੀ ਆ, ਪੱਟੀ ਦੀ ਆ ਮੈਂ ਬਹੁਤ।
ਹਾਂਜੀ ਹਾਂਜੀ ਹਾਂ, ਠੀਕ ਆ
ਮੈਂ ਵੇਖਾਂ, ਮੇਰੀਆਂ ਅੱਖ ਵੇਖੋ ਬਣਾ ਕੇ, ਜਿਹੜੀ ਅੱਖ ਦੋਵਾਂ ਦੋਵੇਂ ਅੱਖਾਂ ਇੱਕੋ ਜਿਹੀਆਂ ਬਿੱਲੀਆਂ।
ਜੀ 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 ਜੀ, ਬਿੱਲੀਆਂ ਅੱਖਾਂ ਵਾਲੀ ਆ ਕਿ।
ਹਾਂ
ਆਹ ਵੇਖੋ ਜੀ, ਥਣ ਬੜੇ ਸੋਹਣੇ ਲੱਗੇ ਇਹਨੂੰ।
ਲੋ ਹੈ ਨਾ।
ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ ਇੱਕ ਵਾਰ। ਐਰਕਾ ਸੋਲਾਂ ਲੀਟਰ ਚਵਾਈ ਜਾਊਗੀ ਨਾ, ਦੁੱਧ ਸੋਲਾਂ ਲੀਟਰ ਚਵਾਈ ਜਾਊਗੀ।
ਹਾਂ, ਸੋਲਾਂ ਲੀਟਰ ਮੈਂ ਦੁੱਧ ਚਵਾਊਗੀ।
ਆਹ ਵੇਖੋ ਚੰਗੀ ਸੁਨੱਖੀ ਆ ਜੀ। ਇਹਦਾ ਮੁੱਲ ਕਿੰਨਾ ਕਰਨਾ ਜੀ?
ਵੇਖ ਲਓ ਜੀ, ਮੈਂ ਤਾਂ ਨਾ ਇਹਦੇ ਡੇਢ ਕਰ ਦਈਏ ਮੁੱਲ ਦਾ।
ਡੇਢ ਕਰ ਲਓ ਜੀ।
ਮੈਂ ਹਲ ਵੇਖ ਲਓ ਵੀ ਜੇ ਤੇ ਮੈਂ ਕਿਤੇ ਕਿਸੇ ਕੋਲੋਂ ਖੁੰਝੀ ਆ ਤੇ ਹੈ ਕਿਤੇ ਮੈਂ ਤਾਂ ਰਬੜ ਵਰਗਾ ਸਰੀਰ ਆ ਸਾਰਾ, ਰਬੜ ਵਰਗਾ, ਜਿੱਦਾਂ ਹੱਥ ਮਾਰੀ ਹੱਥ ਖੁੱਭ ਜਾਂਦਾ ਮੈਂ ਦੇ ਵਿੱਚ।
ਨਹੀਂ, ਮੈਂ ਤਾਂ ਚੰਗੀ, ਮੈਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ ਜੀ। ਹਾਂਜੀ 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 ਹਾਂਜੀ
ਮੁੱਲ ਮੱਲ ਕੀ ਕਰਨਾ, ਆਪਾਂ ਦੇਣ ਵਾਲੀ ਗੱਲ ਕਰਨੀ ਆ। ਪਹਿਲੀ ਵੀਡੀਓ ਆਪਾਂ ਕੋਈ ਜ਼ਿਆਦਾ ਇਹਨਾਂ ਦੇ ਵਿੱਚੋਂ ਇਹ ਨਹੀਂਗਾ ਵੀ ਆਪਾਂ ਭਾਰੀ ਲੈਣਾ ਢਿੱਡ ਇੱਕਦਮ ਹੀ, ਬਸ ਰਲਦਾ ਮਿਲਦਾ ਹੀ ਨਫਾ ਲੈਣਾ ਮਈਆਂ ਚੋਂ।
ਹਾਂਜੀ ਜੀ ਜੀ ਜੀ,
ਮੁੱਲ ਨਹੀਂ ਕਰਨਾ ਮੈਂ, ਆਪਾਂ ਇੱਕ ਪੰਦਰਾਂ ਦੀ ਮੈਂ ਦੇਣੀ ਆ।
ਮਾਣ ਕਰ ਦਿਓ ਥੋੜਾ ਬਹੁਤਾ, ਦੋ ਹਜ਼ਾਰ ਦਾ ਨਾ ਕਰ ਦਈਏ, ਇੱਕ ਤੇਰਾਂ ਦੀ।
ਕਰ ਦਾਂਗੇ ਹਜ਼ਾਰ ਰੁਪਇਆ ਮਾਨ ਹੋਰ ਕਰ ਦਾਂਗੇ, ਉਹ ਦੱਸ ਦੇ ਦਾਂਗੇ ਇੱਕ ਤੇਰਾਂ ਦੀ ਦੇ ਦਾਂਗੇ।
ਆਹ ਵੇਖੋ ਜੀ, ਪੰਦਰਾਂ ਲੀਟਰ ਦੁੱਧ ਚਵਾਈ ਜਾਊ,
ਮੈਂ ਪੰਦਰਾਂ ਦਾ ਵੱਧ ਚਵਾਊਗੀ, ਸੋਲਾਂ ਚਵਾਊਗੀ ਮੈਂ।
ਬਾਕੀ ਜਿੰਨਾ ਕੋਈ ਸਾਂਭੂ ਓਨਾ ਚੋਈ ਜਾਊ ਹਨਾ।
ਹਾਂ, ਜਿੰਨਾ ਸਾਂਭੂ ਬਾਕੀ ਤੇ ਲੰਬਾਈ ਵੇਖ ਲਓ ਮੈਂ ਦੀ ਐ ਚੜਾਈ ਵੇਖ ਲਾ, ਕਿਤੇ ਮੈਂ ਇਹ ਕੋਲੋਂ ਕਿਸੇ ਕੋਲੋਂ ਮੈਂ ਖੁੰਝੀ ਨਹੀਂ ਗੀ।
ਆਹ ਵੇਖੋ ਜੀ, ਚੰਗੀ ਵੱਡੀ ਆ ਜੀ, ਸੋਹਣੀ ਸੁਨੱਖੀ ਪੂਰੀ।
ਚੰਗੀ ਹਾਲੇ ਤੇ ਮੈਂ ਇਹਨੇ ਜਦੋਂ ਚੱਡਾ ਭਰਿਆ ਨਾ ਉਦੋਂ ਦੱਸੂਗੀ ਵੀ ਮੈਂ ਕੀ ਆ।
ਹਾਂਜੀ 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 ਠੀਕ ਹੈ ਜੀ।
ਹਾਂ,
ਆਹ ਜਿਹੜੀ ਝੋਟੀ ਹੈ ਜੀ,
ਇਹ ਝੋਟੀ ਨਾ ਆਪਾਂ ਝੂਠ ਨਹੀਂ ਮਾਰਨਾ, ਸੂਈ ਤੇ ਪਹਿਲੇ ਸੂਏ ਝੋਟੀ ਸੂਈ ਨੂੰ ਹੋ ਗਿਆ ਪੰਦਰਾਂ ਦਿਨ।
ਅੱਛਾ
ਪਰ ਝੋਟੀ ਨੇ ਬੱਚਾ ਨਹੀਂ ਘੱਲਿਆ।
ਅੱਛਾ ਪਾ ਠੀਕ ਆ, ਆਹ ਬੱਚਾ ਇਹਦਾ।
ਆਹ ਕੱਟਾ ਇਹਦਾ, ਬੱਚਾ ਨਹੀਂ ਇਹਨੇ ਲਿਆ। ਐਵੇਂ ਤੁਹਾਨੂੰ ਮੈਂ ਆਖਾਂ ਨਹੀਂ ਪਾਉਣ ਨਹੀਂ ਦਿੰਦੀ, ਮਿਲਦੀ ਆ ਇਹ ਪਹਾੜੇ ਤੇ, ਪਹਾੜੇ ਤੇ ਮਿਲਦੀ ਆ।
ਅੱਛਾ, ਬੱਚਾ ਪਾਉਣ ਨਹੀਂ ਦਿੰਦੀ ਥੱਲੇ, ਪਹਾੜੇ ਤੇ ਮਿਲਦੀ ਹੈ।
ਦੁੱਧ ਆ ਝੋਟੀ ਕੋ ਛੇ ਸਾਢੇ ਛੇ ਕਿਲੋ, ਸੂਈ ਪਹਿਲੇ ਸੂਏ ਹੀ ਆ, ਪਹਿਲੇ ਸੂਏ ਸੂਈ।
ਅੱਛਾ, ਪਹਿਲੇ ਸੂਏ ਸੂਈ ਹੈ।
ਆਪਾਂ ਝੂਠ ਮਾਰੀ ਸੀ, ਥੱਲੇ ਦਸ ਆ, ਥੱਲੇ ਬਾਰਾਂ ਵਾ, ਪਰ ਦੁੱਧ ਝੋਟੀ ਕੋ ਛੇ ਸਾਢੇ ਛੇ ਕਿਲੋ ਆ।
ਹਾਂਜੀ, ਜਿਹੜਾ ਚਵਾ ਦੇਣਾ ਤੁਸੀਂ ਉਹ ਦੱਸਣ ਡਏ ਆ ਕਿ ਬਾਅਦ ਚੋਂ ਬਾਅਦ ਚ ਚੋਣ ਆ ਜੇ ਅਗਲਾ ਤੇ ਦੁੱਧ ਨਿਕਲੇ ਚਾਰ ਕਿਲੋ।
ਜਿਹੜਾ ਚਵਾ ਦੇਣਾ, ਹਾਂ ਬੰਦੇ ਜਿਹੜਾ ਚਵਾ ਦੇਣਾ ਵਾ, ਮੈਂ ਨਾ ਜਿਹੜਾ ਮਰਜ਼ੀ ਭਾਵੇਂ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਦੁੱਧ ਛੇ ਕਿਲੋ ਹੀ ਆ।
ਹੁਣ ਤੁਸੀਂ ਦਸ ਕਿਲੋ ਦੱਸਿਆ ਤਾਂ ਛੇ ਕਿਲੋ ਨਿਕਲਦਾ ਤਾਂ ਅਗਲੇ ਦਾ ਟਾਈਮ ਖਰਾਬ ਹੁੰਦਾ।
ਨਾ ਨਾ ਦੱਸਣਾ ਹੀ ਨਹੀਂ ਤੇ ਫਾਇਦਾ ਹੀ ਕੋਈ ਨਹੀਂ। ਆਪਾਂ ਦੱਸਣਾ ਹੀ ਉਹ ਵਾ ਜੋ ਡੰਗਰ ਦੇ ਥੱਲੇ ਹੁੰਦਾ ਵਾ, ਵੱਧ ਆਪਾਂ ਦੱਸਣਾ ਹੀ ਗਾੜੀ ਡੱਕ ਰੱਖ।
ਹਾਂਜੀ ਹਾਂਜੀ ਠੀਕ ਆ। ਹੁਣ ਛੇ ਹੀ ਕਿਲੋ ਆ।
ਛੇ ਕਿਲੋ ਦੁੱਧ ਆ ਝੋਟੀ ਦੇ ਕੋਲ।
ਠੀਕ ਆ, ਤੁਹਾਡੀ ਗੱਲ ਵੀ ਸਹੀ ਆ ਵੀ ਜਿਹੜਾ ਲੀਟਰ ਮਰਾ ਦੇਣੇ ਆ।
ਹਾਂ ਨਹੀਂ, ਜਦੋਂ ਆਵੇਂ ਅਗਲੇ ਨੇ ਆਣ ਕੇ ਮੁੜ ਕੇ ਆਖਿਆ ਮਿਹਣੋ ਕਰੋ ਤੇ ਫਿਰ ਫਾਇਦਾ ਕੋਈ ਨਹੀਂਗਾ ਹੈ।
ਹਾਂ ਸਹੀ।
ਪਾਪ ਦੂਰੋਂ ਕਈ ਵਾਰੀ ਬੰਦੇ ਆ ਜਾਂਦੇ ਆ ਤੇ ਉਹ ਚੰਗੀ ਗੱਲ ਨਹੀਂ।
ਕਈ ਵਾਰੀ ਆ ਜਾਂਦੇ ਆ, ਚੰਗੀ ਗੱਲ ਨਹੀਂ।
ਉਹ
ਮੁੜ ਕੇ ਇਹਦੇ ਥੱਲੇ ਹੁਣ ਕੱਦ ਵੇਖ ਕੇ ਤੇ ਕੋਈ ਆਖੂਗਾ ਦਸ ਤੇ ਕੋਈ ਆਖੂਗਾ ਬਾਰਾਂ ਵਾ, ਤੇ ਪਰ ਜਿੰਨਾ ਹੈਗਾ ਓਨਾ ਹੀ ਆ, ਤੇ ਮਿਲਦੀ ਆ ਲੈ ਪਹਾੜੇ ਤੇ ਆ।
ਹਾਂਜੀ, ਆ ਥਣ ਥਣ ਵੇਖ ਲਓ ਜੀ,
ਐ ਥਣ ਥੁਣ ਐ ਸਾਫ ਸੁਥਰਾ।
ਚੋਣ ਤੋਂ ਤਾਂ ਠੰਡੀ ਆ।
ਮੈਂ ਨਾ ਵੀ ਏਦਾਂ ਏਦਾਂ ਵੇਖੀ ਕਰੋ ਇਹਦਾ, ਲੈ ਏਦਾਂ ਹੀ ਬਹਿ ਜਾ, ਏਦਾਂ ਹੀ ਬਹਿ ਜਾ, ਬੱਚਾ ਨਹੀਂ ਬਹਿ ਭਾਵੇਂ ਤੂੰ ਏਦਾਂ ਹੀ ਜਾ, ਏਦਾਂ ਧਾਰਾਂ ਦੇਈ ਜਾ।
ਦੇਖੋ ਜੀ, ਠੀਕ ਹੈ, ਠੀਕ।
ਲੈ
ਖਾਣ ਵੀ ਪਸਮਾ ਕੇ ਬੜੇ ਵਧੀਆ।
ਆਹ ਵੇਖੋ ਜੀ।
ਮੈਂ ਨਾ ਬਸ ਆਖਣਾ ਕੱਖ ਨਹੀਂ, ਸਿਰਫ ਬੱਚਾ ਨਹੀਂ ਕਰਿਆ, ਗੱਲ ਝੂਠ ਨਹੀਂ ਮਾਰਨਾ ਜਿਹੜੀ ਗੱਲ ਆ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਦੇ ਦਾ ਟੋਕੜਾਂ ਵਾਲਾ ਵਾ, ਮੁੱਲ ਇਹਦਾ ਭਾਵੇਂ ਜਾਂ ਸੱਤਰ ਕਰਾ ਲਾ, ਪੈਂਹਠ ਕਰਾ ਲਾ, ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਕਰ ਦਾਂਗੇ ਹਜ਼ਾਰ ਰੁਪਈਆ।
ਕਿੰਨਾ ਕੁ? ਹਾਂ, ਛੋੜ ਕਰਨੀ ਉਹ ਚ ਕਿ ਨਹੀਂ? ਲਓ ਜੀ, ਇਕਾਹਠ ਹਜ਼ਾਰ ਦੀ ਝੋਟੀ ਵੇਖ ਲਓ, ਆ ਮੁੱਲ ਤੇ ਠੰਡੀ ਸੀਲ, ਸੂਆ ਪਹਿਲਾ।
ਹਾਂ ਮੈਂ ਗਾਂ ਗਾਂ ਝੋਟੀ ਲੱਖ ਰੁਪਈਏ ਦੀ ਆ ਜਿਹੜਾ ਸਾਂਭ ਲੂਗਾ।
ਬਿਲਕੁਲ ਬਿਲਕੁਲ ਜੀ। ਬਾਕੀ
ਸੱਜਰ ਆ ਕੋਈ ਇਹ ਮਤਲਬ ਜਿਹੜਾ ਕਿਹੜਾ ਸੱਜੇ ਝੋਟੀ ਸੂਈ ਆ ਪੰਦਰਾਂ ਦਿਨਾਂ ਦੀ ਸਾਰੀ ਹਲੇ, ਕੱਟਾ ਮਗਰੇ ਦੇ।
ਬੱਚਾ ਕੱਟਾ ਮਗਰ। ਠੀਕ ਆ ਜੀ, ਠੀਕ ਆ।
ਹਾਂ ਆਹ ਤੋਰ ਦੱਬਣ।
ਵੇਖੋ ਜੀ, ਆਹ ਮੁੱਲ ਵਾਲੀ ਤਾਂ ਲੱਭਣੀ ਨਹੀਂ, ਹੋ ਸਕਦਾ ਕਿ ਤੁਹਾਡੇ ਘਰ ਜਾ ਕੇ ਬੱਚਾ ਲੈ ਵੀ ਲਵੇ।
ਹਾਂ ਬੱਚਾ ਨਾ ਵੀ ਲਵੇ ਤਾਂ ਵੀ ਲੱਤ ਨਹੀਂ ਚੁੱਕਦੀ, ਲੱਤ ਆਓ ਕਿੱਲਾ ਬਦਲਿਆ ਲੈ ਲੈ ਵੀ ਸਕਦੀ ਆ, ਹੈ ਹੋ ਜਾਂਦਾ ਹੋ ਜਾਂਦਾ ਵਾ।
ਕਹਿਣ ਦਾ ਭਾਵ ਕਈ ਵਾਰ ਅਗਲੇ ਦਾ ਕਿੱਲਾ ਬਦਲਿਆ ਹੋ ਜਾਂਦਾ ਵਾ ਕੰਮ। ਠੀਕ ਆ।
ਹਾਂ ਇਹ ਇਹ ਝੋਟੀ ਦੇ ਹੈਗੇ ਜੋ ਸਤਾਰਾਂ ਤਰੀਕ ਨੂੰ ਦਿਨ ਪੂਰੇ।
ਆਹ ਜਿਹੜੀ ਆਪਾਂ ਲਾਸਟ ਤੇ ਦਿਖਾਈਏ। ਅੱਛਾ,
ਇਹ ਝੋਟੀ ਬਹੁਤ ਜ਼ਿਆਦੀ ਚੰਗੀ ਆ, ਦੁੱਧ ਝੋਟੀ ਦਿੰਦੀ ਰਹੀ ਆ ਬਾਰਾਂ ਕਿਲੋ ਪਹਿਲੇ ਸੂਏ।
ਬਾਰਾਂ ਕਿਲੋ ਦੁੱਧ ਹੁੰਦੀ ਜੀ
ਹਾਂ ਪਹਿਲੇ ਸੂਏ ਬਾਰਾਂ ਕਿਲੋ ਦਿੰਦੀ ਰਹੀ ਆ ਝੋਟੀ, ਤੇ ਇਹਦੇ ਸਤਾਰਾਂ ਤਰੀਕ ਨੂੰ ਦਿਨ ਪੂਰੇ ਆ, ਐਸੇ ਮਹੀਨੇ ਸਤਾਰਾਂ ਤਰੀਕ ਨੂੰ ਦਿਨ ਪੂਰੇ ਆ।
ਐਸੇ ਮਹੀਨੇ ਦੀ ਸਤਾਰਾਂ ਤਰੀਕ ਨੂੰ।
ਐ ਹਿਸਾਬ ਲਾ ਲਓ ਵੀ ਪੂਛ ਤੋਂ ਲਾ ਕੇ ਸਿਰ ਤਾਈਂ ਵਾਲ ਜਿਹੜਾ ਚਿੱਟਾ ਨਹੀਂ ਰੱਖਦੇ ਹੈਗਾ, ਕਾਲੀ ਸ਼ਾਹ ਇੱਕ ਰੰਗ ਕਾਲੀ, ਸਿਰਫ ਇਹ ਦਿਨ ਦਸ ਕਰਦੀ ਆ ਜ਼ਰੂਰ ਹਲੇ।
ਠੀਕ ਹੈ ਜੀ। ਕਾਲੀ ਹੈ, ਜੈਡ ਬਲੈਕ, ਪੂਰੀ ਜੈਡ ਬਲੈਕ ਆ ਜੀ।
ਮੈਂ ਨਾ ਪੂਰੀ ਕਿਤੇ ਵੇਖ ਲਓ, ਜਿਹੜਾ ਪੂਛ ਦਾ ਵਾਲ ਵੀ ਨਹੀਂ ਚਿੱਟਾ ਤੇ
ਹਾਂ ਬਿਲਕੁਲ,
ਪੂਛ ਤੇ ਪੂਛ ਤਾਂ ਹੀ ਕਾਲੀ ਆ ਝੋਟੀ।
ਥਣ ਵੀ ਬੜਾ ਚੰਗਾ ਲੱਗਾ।
ਥਣ ਵੀ ਬੜਾ ਚੰਗਾ, ਫਿਰ ਬਰੀਕੀ ਬੜੀ ਆ, ਫਿਰ ਠੰਡੀ ਧੀਰੀ ਚਾਰੂ ਬੜੀ ਆ ਝੋਟੀ।
ਠੀਕ ਹੈ ਜੀ,
ਹਾਂ ਦਿਨ ਦਾ ਖੜਦੀ ਹਲੇ ਜ਼ਰੂਰ, ਦਿਨ ਦਾ ਲੈ ਜੂਗੀ ਜ਼ਰੂਰ,
ਦਿਨ ਦਸ ਲੈ ਜੂਗੀ। ਆ ਜਾਓ,
ਕਿਉਂਕਿ ਸਤਾਰਾਂ ਦਿਨ ਪੂਰੇ ਸੱਤ ਰਹਿੰਦੇ, ਦੋ ਤਿੰਨ ਦਿਨ ਉੱਤੇ ਵੀ ਖਾਣੇ ਆ।
ਫੇਸ ਕੁਆਲਿਟੀ ਚੈੱਕ ਕਰੋ ਜੀ, ਬਹੁਤ ਹੀ ਚੰਗੀ ਹੈ, ਹੈ ਵੀ ਬਹੁਤ ਹੀ ਬਰੀਕੀਆਂ ਵਾਲੀ ਆ, ਜਿਹੜੀ ਕਹਿ ਦਿੰਦੇ ਵੀ ਬਰੀਕੀਆਂ ਹੁੰਦੀਆਂ ਵਾ ਝੋਟੀਆਂ ਦੇ ਵਿੱਚ, ਉਹ ਆ ਝੋਟੀ ਇਹ।
ਐ ਰਬੜ ਵਰਗੀ ਆ ਕੇ।
ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਆ ਜਿੱਦਾਂ ਦੁੱਧ ਝੋਟੀ ਬਾਰਾਂ ਕਿਲੋ ਚਵਾਊਗੀ, ਮੈਨੂੰ ਬਾਹਲਾ ਪਤਾ ਨਹੀਂ, ਚੱਲ ਇਹਨੇ ਭਾਵੇਂ ਪਹਿਲੇ ਕਿਸ ਤਰ੍ਹਾਂ, ਪਰ ਐਰਕਾ ਬਾਰਾਂ ਕਿਲੋ ਝੋਟੀ ਠੰਡਾ ਕਰਕੇ ਦੁੱਧ ਚਵਾਈ ਜਾਊਗੀ।
ਠੀਕ ਆ, ਬਾਰਾਂ ਕਿਲੋ ਚਵਾਈ ਜਾਊਗੀ।
ਹਾਂ
ਆਹ ਵੇਖੋ ਜੀ, ਕੁਆਲਿਟੀ ਦੀ ਆ।
ਨਸਲ ਵੀ ਆ ਤੇ ਬਰੀਕੀ ਬੜੀ ਹੈ, ਬਰੀਕੀ ਝੋਟੀ ਦੀ।
ਹਾਂਜੀ।
ਐ ਕਦੇ ਰਬੜ ਵਰਗੀ ਆ ਕੁੜੀ ਆ ਵੀ।
ਥਣ ਥੁਣ ਓਕੇ ਆ ਜੀ?
ਮੈਂ ਨਾ ਥਣਾ ਦੀ ਆਪਣੀ ਗਰੰਟੀ, ਭਾਰ ਦੀ ਆਪਣੀ ਗਰੰਟੀ।
ਠੀਕ ਆ।
ਗੱਬਣ ਮੈਂ ਜਿਹੜੀ ਹੋਊਗੀ ਉਹਦੀ ਭਾਰ ਦੀ ਤੇ ਥਣਾ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ ਜੀ।
ਹਾਂ, ਕੋਈ ਗੱਲ ਹੀ ਨਹੀਂ।
ਸਹੀ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਉਹਦਾ ਇਹਦਾ ਨੱਬੇ ਹਜ਼ਾਰ ਰੁਪਇਆ ਕਰਦੇ ਆ।
ਛੋੜ ਕਿੰਨੀ ਕਰ ਦੋਗੇ?
ਦੋ ਹਜ਼ਾਰ ਰੁਪਇਆ ਕਰ ਦਾਂਗੇ।
ਲਓ ਜੀ, ਅਠਾਸੀ ਹਜ਼ਾਰ ਦੀ।
ਹੋਰ ਹਜ਼ਾਰ ਕਰ ਦਾਂਗੇ, ਸਤਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਆਹ ਵੇਖੋ ਜੀ, ਸਤਾਸੀ ਹਜ਼ਾਰ ਦੀ ਝੋਟੀ।
ਲਾਸਟ ਪੀਸ ਆ।
ਲਾਜ
ਐ ਮੈਂ ਨਾ ਲਾਟ ਪਈ ਮਾਲ ਨਾ।
ਇਹਦਾ ਫਿਕਸ ਹੀ ਕਰ ਦੋ, ਮੈਂ ਕਹਿੰਦਾ ਫਿਕਸ ਹੀ ਕਰ ਦੋ ਤੇ ਸੌ ਰੁਪਈਆ ਜਾਂ ਦੋ ਸੌ ਕਰ ਦਿਓ ਛੋੜ।
ਪਚਾਸੀ ਕਰ ਦੋ ਇਹਦਾ।
ਇਹਦਾ ਪਚਾਸੀ ਹਜ਼ਾਰ ਦੀ ਝੋਟੀ ਫਿਕਸ ਦੇ ਦਾਂਗੇ।
ਹਾਂ, ਆਹ ਵੇਖੋ ਜੀ, ਬਹੁਤ ਹੀ ਚੰਗੀ ਆ ਝੋਟੀ।
ਫਿਕਸ ਪਚਾਸੀ ਦੀ ਦੇ ਦਾਂਗੇ ਝੋਟੀ।
ਬਾਕੀ ਜਿੰਨੇ ਦਸ ਦਿਨ ਆਂਦੇ ਰਹਿੰਦੇ ਆ, ਦਸਾਂ ਦਿਨਾਂ ਨੂੰ ਹਵਾਨਾ ਬਹੁਤ ਚੰਗਾ ਤਿਆਰ ਕਰੂਗੀ।
ਲੱਖ ਰੁਪਏ ਦੀ ਕੱਟੀ ਆ ਦਸਾਂ ਦਿਨਾਂ ਨੂੰ,
ਸਿੰਗ ਦੀ ਕੁਆਲਿਟੀ ਵੇਖ ਲਓ। ਬਾਕੀ ਇਦਾਂ ਦੇ ਜਿਹੜੇ ਪਸ਼ੂ ਹੁੰਦੇ ਆ, ਜਿਹੜੀਆਂ ਝੋਟੀਆਂ ਹੁੰਦੀਆਂ ਕਿੱਲੇ ਤੇ ਬੱਝੀਆਂ ਬਹੁਤ ਹੀ ਸੋਹਣੀਆਂ ਲੱਗਦੀਆਂ ਜੀ। ਸਿੰਗ ਦੇ ਵਿੱਚੋਂ ਰੁਪਈਆ ਨਹੀਂ ਲੰਘਦਾ ਇਹਦੇ।
ਲੱਖ ਰੁਪਏ ਦੀ ਕੱਟੀ ਆ ਜਿੱਦਣ ਤਿਆਰ ਹੋ ਗਈ।
ਆਹ ਵੇਖੋ, ਤੇ ਬਾਕੀ ਜੈਡ ਬਲੈਕ ਆ ਇਹ, ਪੂਰੀ ਸੋਹਣੀ ਸੁਨੱਖੀ ਪੂਰੀ। ਕਰਨੀ ਕੋਈ ਗੱਲਬਾਤ ਹੋਰ ਜੀ?
ਵੇਖ ਲਓ ਜੀ, ਗੱਲਬਾਤ ਹੁਣ ਆਪਾਂ ਕਾਹਦੀ ਕਰਨੀ ਆ, ਪਹਿਲੀ ਵੀਡੀਓ ਬਣਾਈ ਆਪਾਂ ਆਏ ਨੇ ਵੀ ਚਲੋ ਮਾਲ ਭਾਅ ਨਾ ਦਈਏ ਤੇ ਭਾਅ ਨਾ ਹੀ ਲਈਏ, ਗਾਂਹ ਵੀ ਆਉਂਦੇ ਜਾਂਦੇ ਰਹੀਏ।
ਹਾਂਜੀ ਜੀ, ਗਾਂਹ ਵੀ ਆਉਂਦੇ ਜਾਂਦੇ ਰਹੀ। ਠੀਕ ਆ ਜੀ।
ਹੈਂ ਆ ਪਿਆਰ ਵਧਾਉਣਾ ਆਪਾਂ ਤੇ
ਪਿਆਰ ਵਧਾਉਣਾ ਆ ਗਿਆ।
ਮੋੜਿਓ ਨਾ ਕਿਸੇ ਨੂੰ, ਜਿੰਨੇ ਵੀ ਮੰਗ ਲਈ, ਜਿਹੜੀ ਮੰਗ ਲਈ ਮੋੜਿਓ ਨਾ।
ਨਹੀਂ ਕੋਈ ਗੱਲ ਹੀ ਨਹੀਂ। ਆਪਾਂ ਇਹ ਆ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ, ਹਰ ਇੱਕ ਨੂੰ ਮਤਲਬ ਭੈਣ ਪੂਰਾ ਲਾਵੇ ਭੈਣ ਭਰਾ ਹਰੇਕ ਨੂੰ।
ਠੀਕ ਆ। ਅਗਲਾ ਮਾਲ ਦਾ ਮੁੱਲ ਪੂਰਾ ਲਾਵੇ ਹਨਾ
ਬਾਕੀ ਇੱਕ ਗੱਲ ਹੈਗੀ ਆ, ਮਾਲ ਚੰਗਾ ਦੇਣਾ, ਪੈਸੇ ਦੋ ਰੁਪਏ ਵੱਧ ਭਾਵੇਂ ਘੱਟ ਲੱਗ ਜਾਣ, ਵੱਧ ਲੱਗ ਜਾਣ, ਪਰ ਮਾਲ ਨਹੀਂ ਮਾੜਾ ਦੇਣਾ, ਕਿ ਮਾਲ ਸਾਫ ਸੁਥਰਾ ਦੇਣਾ।
ਜੀ। ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਆਹੀ ਪੰਜ ਝੋਟੀਆਂ ਸੇਲ ਕਰ ਰਹੀਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਸਵਾਈਆਂ ਚੰਗੀਆਂ ਸੋਹਣੀਆਂ ਸੁਨੱਖੀਆਂ ਜੀ ਤੇ ਤਿੰਨ ਗੱਬਣਾ। ਵੀਡੀਓ ਨੂੰ ਕਰ ਦਿਓ ਸ਼ੇਅਰ। ਸੂਏ ਸਵਾਏ ਡੰਗਰ ਨੂੰ ਦੋ ਟਾਈਮ ਚੋ ਲਿਓ ਤੇ ਜਿਹੜਾ ਗੱਬਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ।